ਮਾਦੋਪੁਰੀ ਦੀ ਪੁਲੀ ਜਿਹੜੀ ਪੁਰਾਣੀ ਪੁਲੀ ਬਣੀ ਹੋਈ ਆ ਉਹ 1 ਕਰੋੜ 96 ਲੱਖ ਦੀ ਲਾਗਤ ਦੇ ਨਾਲ ਇਹ ਬਣਨ ਜਾ ਰਹੀ ਆ ਇਹ ਲੋਕਾਂ ਦੀ ਬਹੁਤ ਦਿਨ ਦੀ ਡਿਮਾਂਡ ਸੀ ਚਾਹੇ 1 ਕਰੋੜ 96 ਲੱਖ ਦਾ ਜਿਹੜੀ ਲਾਗਤ ਦੇ ਨਾਲ ਇਹ ਪੁਲੀ ਬਣਨੀ ਆ ਚਾਹੇ ਪਰਲੀ ਬਾੜ ਦਾ ਕੰਮ ਆ ਚਾਹੇ ਦਰਲੀ ਬਾੜ ਦਾ ਕੰਮ ਆ ਇਹ ਸਾਰੇ ਸ਼ਹਿਰ ਦਾ ਪਲੇਸ ਇਥੋਂ ਜਿੰਨਾ ਸਾਡੇ ਵਪਾਰੀ ਭਾਈ ਨੇ ਇਨਾਂ ਨੂੰ ਇਸ ਗੱਲ ਦੀ ਰਾਤ ਮਿਲੂਗੀ ਇਸ ਪੁਲੀ ਦੇ ਬਣ ਨਾਲ ਦੋਨਾਂ ਪਾਸੇ ਦੇ ਹਲਕੇ ਗੁਰਦੁਆਰਾ ਸਾਡੇ ਇਤਿਹਾਸਕ ਗਊ ਘਰ ਸਾਹਿਬ ਉੱਥੇ ਸੰਗਤ ਨੇ ਜਾਣਾ ਹੁੰਦਾ ਮੱਤਾ ਦੇਖਣ ਲਈ ਉਧਰਲੇ ਪਾਸੇ ਜਾਮ ਹੁੰਦਾ ਤੇ ਇਹ ਵੀ ਬਣਨ ਨਾਲ ਇੱਕ ਪਾਸੇ ਉਹ ਟ੍ਰੈਫਿਕ ਲੰਗੀ ਜਾਊ ਇੱਕ ਪਾਸੇ ਉਹ ਸੰਗਤ ਪੈਦਲ ਵੀ ਜਾਈ ਜਾਊਗੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ ਮੈਂ ਅੱਜ ਇੱਥੇ ਜੈਪੀ ਜੀ ਦੇ ਨਾਲ ਸੈਣੀ ਸਾਹਿਬ ਪੂਰੀ ਸਾਹਿਬ ਸਾਰੇ ਜਿੰਨੇ ਆਮ ਆਦਮੀ ਰਾਜੂ ਬੋਰਾ ਜੀ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ ਔਰ ਮੇਰੇ ਇਲਾਕਾ ਨਿਵਾਸੀ ਹਲਕਾ ਸੈਂਟਰ ਦੇ ਜਿੰਨੇ ਵੀ ਸਾਥੀ ਆ ਸਾਰਿਆਂ ਵੱਲੋਂ ਮੈਂ ਇਸ ਕੰਮ ਦਾ ਜਿਹੜਾ ਅੱਜ ਉਦਘਾਟਨ ਕੀਤਾ ਪੁਲੀ ਦਾ ਉਹਨਾਂ ਨੂੰ ਬਸ਼ਵਾਸ਼ੀ ਦਿਵਾਉਣਾ ਕਿ ਕੰਮ ਤੁਸੀਂ ਕਰਉਣਾ ਮੈਂ ਤਾਂ ਸਿਰਫ ਉਦਘਾਟਨ ਕਰਕੇ ਚੱਲਿਆ ਕੰਮ ਤੁਸੀਂ ਇਲਾਕੇ ਵਾਲਿਆਂ ਨੇ ਕਰਉਣਾ ਜਿਵੇਂ ਤੁਹਾਡੀ ਤਸੱਲੀ ਨਾਲ ਸੰਤੁਸ਼ਟੀ ਨਾਲ जिमे कहोगे उदै काम होऊंगा क्योंकि इनहा दी सुहولت ਲਈ ਆ ਉਹ ਕੰਮ ਨੂੰ ਕੀ ਕਰਨਾ ਜੇ ਕਿਸੇ ਦੀ ਸੁਹولت ਗੁੰਮਜਵੇ ਦੇ ਉਹ ਕੰਮ ਕੀਤੇ ਦਾ ਕੀ ਫਾਇਦਾ ਨਾ ਮੈਂ ਉਹ ਪਹਿਲੇ ਵਾਲੀਆਂ ਰਾਜਨੀਤੀਆਂ ਦੇ ਤੌਰ ਤੇ ਉੱਤੇ ਕਰਦਾ ਨਾ ਮੈਂ ਉਹੋ ਜੀ ਸੋਚ ਰੱਖ ਕੇ ਕਰਦਾ ਮੇਰੇ ਲਈ ਮੇਰੇ ਹਲਕਾ ਸੈਂਟਰ ਦੇ ਜਿਹੜੇ ਸਾਥੀ ਨੇ ਉਹ ਮੇਰੇ ਲਈ ਚਾਹੇ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧਤ ਹੋਵੇ ਮੈਂ ਆਪਣਾ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਆਪਣੀ ਨੀਅਤ ਨਾਲ ਕੰਮ ਕਰਉਣਾ ਵਾ ਉਹਦੇ ਵਿੱਚ ਕੋਈ ਫਰਕ ਨਹੀਂਗਾ ਮੈਂ ਸਾਰਿਆਂ ਨੂੰ ਜਿੱਥੇ ਮੁबारकबाद ਹੋਂਨਾ ਉਥੇ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਕੰਮ ਤੁਸੀਂ ਆਪਣੀ ਸੰਤੁਸ਼ਟੀ ਨਾਲ ਕਰਾਇਓ ਜਿਵੇਂ ਤੁਹਾਨੂੰ ਚੰਗਾ ਲੱਗੂਗਾ ਉਦਾਂ ਸਾਰੇ ਦੁਕਾਨਦਾਰ ਵਪਾਰੀ ਵੀ ਨੇ ਕਿਸੇ ਨੂੰ ਵੀ ਇੱਕ 0% ਦੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਦਿੱਤੀ ਜਾਊਗੀ ਠੀਕ ਹੈ ਸਰ ਥੈਂਕ ਯੂ ਥੈਂਕ ਯੂ ਅਰਦੀ ਭਾਈ ਸਭ ਤੋਂ ਵੱਡਾ ਪ੍ਰੋਜੈਕਟ ਕਿੰਨੇ ਆ ਇੱਕੋ ਪ੍ਰੋਜੈਕਟ ਆ ਆ ਵੀ ਮੈਂ ਪਾਣੀ ਦੇ ਦੇਣਾ ਚ ਤੁਸੀਂ ਦੇਖਿਆ ਹੋਣਾ ਮੈਂ ਇੱਥੇ ਪਾਣੀ ਦੇ ਦੇਣਾ ਚਾਹੇ ਟੋਕਾ ਮੱਲਾ ਲਾਲੋ ਚਾਹੇ ਕੁਝ ਜਦੋਂ ਪਿਛਲੇ ਪਾਸੇ ਉਹ ਬੂਟੀ ਤੁਰ ਕੇ ਆਉਂਦੀ ਆ ਇਹ ਜਿਹੜੀ ਪੁਲੀ ਆ ਉਹਦੇ ਵਿੱਚ ਉਹ ਬੂਟੀ ਫਸਣ ਨਾਲ ਸਾਰੇ ਪਾਣੀ ਦਾ ਜਿਹੜਾ ਵਹਾਵ ਆ ਉਹਦੇ ਨਾਲ ਘਟ ਹੁੰਦਾ ਔਰ ਸਾਰੇ ਲੋਕਾਂ ਨੂੰ ਪ੍ਰੋਬਲਮ ਆਉਂਦੀ ਆ ਤੁਰ ਤੋਂ ਤੁਰ ਤੱਕ ਤਾਹੀਂ 1 ਕਰੋੜ 96 ਲੱਖ ਰੁਪਏ ਦੀ ਲਾਗਤ ਨਾਲ ਇਹ ਕੰਮ ਸਟਾਰਟ ਕਰਾਉਣ ਲੱਗਿਆ ਵਧੀਆ ਰਾਹਤ ਨਾਲ ਔਰ ਲੋਕ ਖੁਸ਼ ਹੋਊਗੇ ਵੀ ਕੋਈ ਵਧੀਆ ਕੰਮ ਹੋਇਆ ਲੋਕ ਹਾਂਜੀ ਟਾਈਮ ਦੇਖੋ ਹੁਣ ਹਜੇ ਸੀਜ਼ਨ ਚੱਲ ਰਿਹਾ ਬਾ ਉਹਨਾਂ ਦਾ ਆਹ ਹੋਈ ਦੀ ਵਾਲਿਆਂ ਦਾ ਮੇਰੇ ਮੈਂ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸ ਕੇ ੜਿਆ ਬਈ ਮੈਂ ਜਿੱਥੇ ਵੀ ਹਲਕੇ 'ਚ ਕੋਈ ਕੰਮ ਕਰਾਇਆ 20 ਕਰੋੜ ਤੋਂ ਉੱਤੇ ਕੰਮ ਕਰਾ ਚੁੱਕਿਆ ਮੈਂ ਹਰ ਬੰਦੇ ਦੀ ਸਲਾਹ ਨਾਲ ਹਰ ਬੰਦੇ ਨੂੰ ਪੁੱਛ ਕੇ ਵੀ ਆ ਕੰਮ ਕਰਨ ਲੱਗਿਆ ਕਿਉਂਕਿ ਜੇ ਕਿਸੇ ਦਾ ਨੁਕਸਾਨ ਹੋਵੇ ਉਸ ਕੰਮ ਕਰਾਏ ਦਾ ਕੀ ਫਾਇਦਾ ਜੇ ਕਿਸੇ ਦੇ ਮਨ ਨੂੰ ਦੁਖਾ ਕੇ ਕਿਸੇ ਨੂੰ ਆਪਾਂ ਕੰਮ ਕਰੀਏ ਇਹ ਪਹਿਲੀਆਂ ਰਾਜਨੀਤੀਆਂ ਸੀਗੀਆਂ ਕਹਿਣਾ ਕੁਝ ਕਰਨਾ ਕੁਝ ਸਾਡੀ ਨੀਅਤ ਵੀ ਫਰਕ ਨਹੀਂ ਨੀਤੀ 'ਚ ਵੀ ਫਰਕ ਹੈ ਮਨਪ੍ਰੀਤ ਮੱਨਾ ਵੀ ਅੱਜ ਸ਼ਾਮਲ ਹੋਏ ਨੇ ਕਿਸੇ ਆਕੇ ਮਨਪ੍ਰੀਤ ਮੱਨਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੋਰ ਕਮੇਟੀ ਦਾ ਮੈਂਬਰ ਸੀਗਾ ਉਹ ਵੀ ਅੱਜ ਛੱਡ ਕੇ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਆਪਣੇ ਸਾਥੀਆਂ ਸਮੇਤ ਸਾਫਕਾ ਕਾਉਂਸਲਰ ਜਿਹੜੇ ਆ ਉਹਨਾਂ ਨੂੰ ਨਾਲ ਲੈ ਕੇ ਸ਼ਾਮਲ ਹੋਇਆ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਤੇ ਹਲਕਾ ਹੀ ਸੈਂਟਰ ਦਾ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਉਹਨਾਂ ਦੇ ਆਉਣ ਨਾਲ ਦੋ ਬਾਡਾਂ ਦੇ ਵਿੱਚ ਬਹੁਤ ਵਧੀਆ ਫਰਕ ਪਊਗਾ ਅੱਜ ਸਾਡੇ ਮਾਨਯੋਗ ਵਿਧਾਇਕ ਸ਼ੋਕ ਪ੍ਰਸ਼ਰ ਪੱਪੀ ਜੀ ਨਿਊ ਮਾਦੋ ਪੁਰੀ ਦੀ ਜਿਹੜੀ ਪੁਰਾਣੀ ਪੁਲੀ ਸੀ ਉਸ ਪੁਰਾਣੀ ਪੁਲੀ ਦੇ ਉੱਤੇ ਉਹਦਾ ਉਦਘਾਟਨ ਕਰਨ ਆਏ ਆ ਕਿਉਂਕਿ ਇਹ ਪੁਰਾਣੀ ਪੁਲੀ ਤੋਂ ਦੋਨਾਂ ਮੱਲਿਆਂ ਨੂੰ ਸਾਰੇ ਮੱਲਿਆਂ ਦੇ ਵਿੱਚ ਬਾੜ ਦੀ ਜਦੋਂ ਪਾਣੀ ਓਵਰ ਹੁੰਦਾ ਸੀ ਬਹੁਤ ਮਾਰ ਵਜਦੀ ਸੀ 1 ਕਰੋੜ 96 ਲੱਖ ਦੀ ਲਾਗਤ ਦੇ ਨਾਲ ਇਹ ਨਵੀਂ ਪੁਲੀ ਬਣ ਰਹੀ ਹੈ ਇਹ ਪਹਿਲਾਂ ਇਹ ਪੁਲੀ ਐਸ ਇਟ ਇਜ਼ ਇਦਾਂ ਹੀ ਰਹੂਗੀ ਇਹਦੇ ਨਾਲ ਪੈਰਲਲ ਦੂਜੀ ਪੁਲੀ ਬੰਨੀ ਸਟਾਰਟ ਹੋ ਜੂਗੀ ਬਹੁਤ ਜਲਦੀ ਇਹਦਾ ਕੰਮ ਸ਼ੁਰੂ ਹੋਊਗਾ ਸੀਜ਼ਨ ਨੂੰ ਦੇ ਹੋਏ ਫਿਲਹਾਲ ਨਾਲ ਕੰਮ ਸ਼ੁਰੂ ਹੋਊਗਾ ਇਹਨੂੰ ਪੁਲੀ ਨੂੰ ਬਾਅਦ ਚ ਤੋੜਿਆ ਜਾਊਗਾ ਜਦੋਂ ਪਹਿਲਾਂ ਉਹ ਨਵੀਂ ਬਣ ਜਾਊਗੀ ਹੁਣ ਇੱਕ ਸਾਢੇ 12 ਐਚਪੀ ਦਾ ਅਸੀਂ ਨਵਾਂ ਇੱਕ ਨਿਊ ਮਾਦੋਪੁਰੀ ਗਲੀ ਨੰਬਰ 3 ਚ ਬੋਰ ਸੀ ਜਿਹੜਾ ਬਹਿ ਗਿਆ ਸੀਗਾ ਉਹਨੂੰ ਆ ਚਾਰ ਦਿਨਾਂ ਦੇ ਵਿੱਚ ਵਿੱਚ ਐਮਐਲਏ ਸਾਹਿਬ ਨੇ ਬੜੀ ਜਲਦੀ ਇਨੀਸ਼ੀਏਟਿਵ ਲੈਂਦੇ ਹੋਏ ਇੰਨੀ ਜਲਦੀ ਨੂੰ ਪਾਸ ਕਰਾਇਆ ਤੇ ਅੱਜ ਉਹਦਾ ਵੀ ਐਮਐਲਏ ਸਾਹਿਬ ਉਦਘਾਟਨ ਕਰਨ ਜਾ ਰਿਹਾ ਥੈਂਕ ਯੂ ਜੀ ਕਿੰਨੀ ਲੋਡ ਸੀ ਇੱਥੇ ਬਹੁਤ ਜ਼ਿਆਦਾ ਰਿਕੁਆਇਰਮੈਂਟ ਸੀ ਬਹੁਤ ਜ਼ਿਆਦਾ ਇੱਥੇ ਟ੍ਰੈਫਿਕ ਸੀਗਾ ਉਸ ਕਰਕੇ ਇਹ ਪੁਲੀ ਤੋਂ ਪਹਿਲਾਂ ਤਾਂ ਮਾਰ ਵੀ ਬਹੁਤ ਵੱਜੀਦੀ ਸੀ ਜੰਗਲੀ ਉਹਪਰਲਾ ਕੀਤਾ ਸਾਨੂੰ ਪੂਰੇ ਇਲਾਕਾ ਵਾਸੀਆਂ ਨੂੰ ਐਮਐਲਏ ਸਾਹਿਬ ਤੇ ਬਹੁਤ ਜ਼ਿਆਦਾ ਮਾਣ ਹੈ ਬਹੁਤ ਜ਼ਿਆਦਾ ਖੁਸ਼ੀ ਹੈ ਕੀ ਮੈਸੇਜ ਹੋ ਗਏ ਲੋਕਾਂ ਨੂੰ ਇਲੈਕਸ਼ਨ ਵੀ ਭਾਈ ਇਲੈਕਸ਼ਨ ਆ ਗਿਆ ਸਾਰਿਆਂ ਨੂੰ ਇਹ ਗੂੰਗਾ ਆਮ ਆਦਮੀ ਪਾਰਟੀ ਦੇ ਸਾਡੇ ਕੰਮਾਂ ਨੂੰ ਦੇਖਦੇ ਹੋਏ ਵਿਧਾਇਕ ਅਸ਼ੋਕ ਪ੍ਰਸ਼ਰ ਪਪੀ ਦੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਜੋ ਵੀ ਐਮਐਲਏ ਸਾਡੀ ਪਾਰਟੀ ਜਿਸ ਵੀ ਬੰਦੇ ਨੂੰ ਡਿਊਟੀ ਲਾਊਗੀ ਤਾਂ ਉਸ ਬੰਦੇ ਨੂੰ ਤੁਸੀਂ ਆਪਣਾ ਆਸ਼ੀਰਵਾਦ ਦੇਣਾ ਆਪਣੀ ਵੋਟਾਂ ਪਾ ਕੇ ਤੁਸੀਂ ਸਾਰਿਆਂ ਨੂੰ ਕਾਮਯਾਬ ਬਣਾਣਾ